ਹਾਂਜੀ ਬਾਈ ਜੀ, ਕਰੋ ਜੀ ਚੈੱਕ ਅੱਜ ਦੇ ਨੌਜਵਾਨ। ਤੇ ਨਾਲ ਦੀ ਨਾਲ ਬੱਕਰੀਆਂ ਦਾ ਸ਼ੌਂਕ ਆ ਮੁੰਡੇ ਨੂੰ, ਤੇ ਨਾਲ ਦੀ ਨਾਲ ਹੀ ਕੁੜਤਾ ਚਾਦਰਾ ਪਾਉਣ ਦਾ ਸ਼ੌਂਕ ਆ। ਦੇਖੋ ਕਿਵੇਂ ਸ਼ੌਂਕ ਪੁਗਾਉਂਦੇ ਨੇ ਅੱਜ ਕੱਲ੍ਹ ਦੇ ਮੁੰਡੇ ਤੇ ਨੌਜਵਾਨ। ਤੇ ਇਹਦਾ ਨਾਮ ਆ ਜੀ ਗੁਰਸੇਵਕ। ਕਰੋ ਜੀ ਜੁੱਤੀ ਦੀ ਚੂੰ ਚੂੰ ਚੈੱਕ, ਸਰਦਾਰੀ ਆ ਸਰਦਾਰੀ। ਬੱਕਰੀਆਂ ਨਹੀਂ ਤਾਂ ਇਹ ਸਰਦਾਰੀ ਦੇ ਨਾਲ ਚਾਰਦੇ ਨੇ ਮੁੰਡੇ ਹੁਣ ਦੇ, ਰੋਹਬ ਦੇ ਨਾਲ ਜੀ। ਨਾਲੇ ਸ਼ੌਂਕ ਪੂਰਾ ਕਰਦੇ ਨੇ ਤੇ ਨਾਲੇ ਬੱਕਰੀਆਂ ਚਾਰਦੇ ਨੇ ਗੁਰਸੇਵਕ ਹੋਣੀ ਦੋਈ ਭਾਈ। ਤੇ ਮਿਲਦੇ ਆ ਆਪਾਂ ਗੁਰਸੇਵਕ ਹੋਣਾਂ ਨੂੰ ਤੇ ਕਰਦੇ ਆ ਗੱਲਾਂ ਬਾਤਾਂ ਇਹਨਾਂ ਦੀਆਂ ਬੱਕਰੀਆਂ ਬਾਰੇ। ਹਾਂਜੀ ਬਾਈ ਜੀ, ਗੁਰਸੇਵਕ ਹੋਣਾਂ ਨੂੰ ਬੱਕਰੀਆਂ ਦੇ ਨਾਲ ਨਾਲ ਇਹਦਾ ਵੀ ਸ਼ੌਂਕ ਆ ਝੋਟੇ ਦਾ, ਤੇ ਝੋਟਾ ਵੀ ਨਾਲ ਰੱਖਿਆ ਜੀ ਦੁੱਗ ਦੁੱਗ। ਕਰੋ ਚੈੱਕ ਗੁਰਸੇਵਕ ਬਾਈ ਹੋਣਾਂ ਨੂੰ, ਤੇ ਨਾਲ ਆ ਝੋਟੇ ਦਾ ਵੀ ਸ਼ੌਂਕ ਆ ਜੀ। ਪੁੱਛਦੇ ਆ ਵੀ ਇਹ ਦੋ ਦੋ ਸ਼ੌਂਕ ਕਿਵੇਂ ਪਾਲੇ ਨੇ। ਹਾਂਜੀ ਬਾਈ ਜੀ, ਬੁਲਟ ਵੀ ਕਾਲਾ ਤੇ ਗੁਰਸੇਵਕ ਦੀਆਂ ਬੱਕਰੀਆਂ ਵੀ ਕਾਲੀਆਂ। ਤਾਂ ਬਿਰਲਾ ਬਿਰਲਾ ਹੀ ਇਹੋ ਜਿਹੇ ਝੋਟੇ ਦੇ ਸ਼ੌਂਕ ਪਾਲਦਾ ਜੀ। ਪੁੱਛਦੇ ਆ ਸੇਵਕ ਨੂੰ ਵੀ ਕਿਵੇਂ ਨੇ ਦੋਈ ਸ਼ੌਂਕ। ਹਾਂਜੀ ਬਾਈ ਜੀ, ਗੁਰਸੇਵਕ ਸਿੰਘ ਕਿਵੇਂ ਹੋ ਜੀ?
ਠੀਕ ਠਾਕ ਜੀ।
ਕਿਵੇਂ ਚੱਲਦਾ ਜੀ ਕੰਮਕਾਰ ਬੱਕਰੀਆਂ ਦਾ?
ਪੂਰਾ ਵਧੀਆ ਚੱਲਦਾ ਜੀ, ਮਿਹਰ ਆ ਬਾਬੇ ਦੀ।
ਠੀਕ ਆ। ਇਹ ਕਿੰਨੀਆਂ ਬੱਕਰੀਆਂ ਨੇ ਆਪਣੇ ਕੋਲੇ?
ਹਾਂ ਜੀ। 15 ਬੱਕਰੀਆਂ ਬੜੀਆਂ ਨੇ ਜੀ।
ਠੀਕ ਆ।
ਹਾਂ, ਬਾਕੀ ਸੇਲੇ ਸਲਾਊ ਲਾ ਕੇ ਹੈਗੀਆਂ ਨੇ 40-45।
40-45। ਤੇ ਇਹ ਬਾਹਰ ਹੀ ਚਰਾਂਦ ਤੇ ਜਾਂਦੀਆਂ ਨੇ ਮਾਲਕ, ਘਰੇ ਫਾਰਮ 'ਚ ਖੜਦੀਆਂ ਨੇ?
ਨਾ, ਚਾਰਦੇ ਹੀ ਆ ਅਸੀਂ ਤਾਂ ਜੀ।
ਕਿੰਨੇ ਬੰਦੇ ਚਾਰਦੇ ਹੋ?
ਦੋ ਜਾਣੇ ਪੱਕੇ ਹੁੰਦੇ ਆ ਜੀ।
ਦੋ ਜਾਣੇ ਪੱਕੇ ਹੁੰਦੇ ਹੋ।
ਹਾਂ ਜੀ।
ਤੇ ਤੂੰ ਕੋਈ ਮਾੜਾ ਪੜ੍ਹਦਾ ਵੀ ਆ ਜਾਂ ਕੋਈ ਕੋਰਸ ਕਿ ਬੱਕਰੀਆਂ ਦੇ ਉੱਤੇ ਹੀ ਆ ਹੁਣ?
ਹੁਣ ਤਾਂ ਜੀ ਮੈਂ ਵਿਹਲਾ, ਮੈਂ ਪਲੱਸ 2 ਦੇ ਪੇਪਰ ਦੇ ਕੇ ਹਟਿਆ ਜੀ।
ਠੀਕ ਆ।
ਹਾਂ ਜੀ।
ਤੇ ਪੜ੍ਹਾਈ ਦੇ ਨਾਲ ਨਾਲ ਤੂੰ ਜਾਣੀ ਬੱਕਰੀਆਂ ਦਾ ਕਾਰੋਬਾਰ ਸਾਂਭਦਾ?
ਹਾਂ ਜੀ।
ਤੇ ਹੋਰ ਕੌਣ ਕੌਣ ਆ ਤੇਰੇ ਨਾਲ ਜਿਹੜੇ ਤੇਰਾ ਇਹ ਕੰਮਕਾਰ ਨੂੰ ਸਾਂਭਦੇ ਨੇ?
ਮੇਰਾ ਦਾਦਾ ਵਾ ਜੀ।
ਠੀਕ ਆ।
ਮੇਰਾ ਡੈਡੀ ਆ ਜੀ, ਮੇਰਾ ਭਾਈ ਆ।
ਠੀਕ ਆ ਜੀ।
ਹਾਂ ਜੀ।
ਭਾਈ ਤੇਰੇ ਤੋਂ ਛੋਟਾ ਕਿ ਵੱਡਾ?
ਛੋਟਾ ਵਾ ਜੀ, ਉਹਨੇ 10ਵੀਂ ਦੇ ਪੇਪਰ ਦਿੱਤੇ ਨੇ।
ਠੀਕ ਆ। ਤੇ ਜਿਵੇਂ ਹੁਣ ਬਾਈ ਜੀ ਇਹ ਤੁਸੀਂ ਬੱਕਰੀਆਂ ਦੇ ਨਾਲ ਨਾਲ ਜਿਵੇਂ ਮੋਟਰਸਾਈਕਲ ਬੁਲਟ ਰੱਖਿਆ, ਇਹ ਤਾਂ ਸ਼ੌਂਕ ਬਹੁਤ ਮਹਿੰਗਾ, ਤੇ ਹੁਣ ਇਹ ਬੱਕਰੀਆਂ ਦੇ ਨਾਲ ਨਾਲ ਇਹ ਕਿਵੇਂ ਪੂਰਾ ਕਰਦੇ ਹੋ?
ਇਹ ਬੱਕਰੀਆਂ ਕਰੀ ਜਾਂਦੀਆਂ ਨੇ ਜੀ ਪੂਰਾ।
ਠੀਕ ਆ।
ਹਾਂ ਜੀ।
ਇਹ ਸ਼ੌਂਕ ਕਿਹਨੂੰ ਸੀਗਾ ਇਹ ਚੀਜ਼ ਦਾ, ਤੁਹਾਨੂੰ ਸੀਗਾ ਜਾਂ ਕਿਸੇ ਹੋਰ ਨੂੰ ਸੀ, ਤੇਰੇ ਲਾਣੇਦਾਰ ਨੂੰ ਜਾਂ ਕਿਵੇਂ?
ਮੈਨੂੰ ਇਹ ਸੀ, ਮੇਰੇ ਭਾਈ ਨੂੰ ਵੀ ਸੀ, ਮੈਨੂੰ ਵੀ ਸੀ।
ਠੀਕ ਆ। ਤੇ ਫਿਰ ਐਂ ਕੋਈ ਕਹਿੰਦਾ ਤਾਂ ਨਹੀਂ ਹੈਗਾ ਵੀ ਜਿਵੇਂ ਬਾਹਰ ਇਹ ਤਾਂ ਬੱਕਰੀਆਂ ਵਾਲੇ ਬੰਦੇ ਨੇ, ਬੁਲਟ ਚੱਕੀ ਦੇ ਨੇ, ਆਥਣੇ ਗੇੜਾ ਲਾਉਂਦੇ, ਕੋਈ ਇਹੋ ਜਿਹੀ ਗੱਲਬਾਤ ਤਾਂ ਨਹੀਂ?
ਨਾ ਨਾ ਜੀ।
ਪੂਰਾ ਸ਼ੌਂਕ ਨਾਲ ਗੇੜਾ ਲਾਉਂਦੇ ਹੋ?
ਹਾਂ ਜੀ।
ਪੂਰੀ ਕਰਦੀਆਂ ਨੇ ਜੇਬ ਫੁੱਲ, ਹੈਂ?
ਹਾਂ ਜੀ।
ਐਨ ਕਹਿੰਦੀਆਂ ਨੇ ਵੀ ਚੱਕ ਜੇਬ ਪਾ ਲਾ ਤੇਲ, ਹੈਂ?
ਹਾਂ ਜੀ।
ਠੀਕ ਆ। ਤੇ ਬਰੀਡਰ ਕੈ ਨੇ ਆਪਣੇ ਕੋਲੇ?
ਬਰੀਡਰ ਬੜੇ ਤਾਂ ਦੋ ਨੇ ਜੀ, ਇੱਕ ਬੱਚਾ ਪਾਲਦੇ ਆ ਹੁਣ।
ਠੀਕ ਆ। ਤੇ ਆਪਣੇ ਕੋਲੇ ਸਭ ਤੋਂ ਵੱਧ ਦੁੱਧ ਦੇਣ ਵਾਲੀ ਬੱਕਰੀ ਕਿੰਨੇ ਲੀਟਰ ਵਾਲੀ ਆ?
4 ਕੁ ਲੀਟਰ ਦੇ ਦਿੰਦੀ ਆ ਜੀ।
ਇੱਕ ਬੱਕਰੀ?
ਹਾਂ ਜੀ, ਦੋਏ ਟਾਈਮਾਂ ਦਾ।
ਦੋ ਹੀ ਟਾਈਮਾਂ ਦਾ?
ਹਾਂ ਜੀ।
ਕਿਹੜੀ ਬੱਕਰੀ ਆ, ਕਰਾਉਂਗੇ ਉਹਦੇ ਦਰਸ਼ਨ?
ਕਰਾ ਦਿੰਦੇ ਆ ਜੀ।
ਇਹ ਬੱਕਰੀ, ਇਹਦੀ ਉਮਰ ਕਿੰਨੀ ਹੈ ਜੀ?
ਇਹ 6 ਦੰਦ ਹੋਈ ਹੈ ਜੀ।
6 ਦੰਦ।
ਹਾਂ ਜੀ।
ਤੇ ਕਿੰਨਵਾਂ ਸੂਆ ਇਹਦਾ ਹੁਣ?
ਪਲੂਣੇ ਆ ਜੀ।
ਪਲੂਣ ਹੀ ਆ। ਤੇ ਇਹ ਤੁਹਾਡੀ ਆਪਦੀ ਘਰ ਦੀ ਬਰੀਡ ਆ ਇਹ?
ਹਾਂ ਜੀ।
ਇਹਦੀ ਮਾਂ ਹੈਗੀ ਆਪਣੇ ਕੋਲੇ?
ਮਾਂ ਤਾਂ ਜੀ ਉਹ ਦੇਤੀ ਸੀਗੀ ਜੀ।
ਠੀਕ ਆ, ਜਿਹੜੀ ਉਹ ਜਿਹਨੇ ਦਿੱਤੇ ਸੀ 17 18 ਸੂਏ ਦਿੱਤੇ ਸੀਗੇ।
ਹਾਂ ਜੀ, ਉਹ ਆ ਜੀ। ਉਹਦੀ ਉਹਦੀ ਪੱਠ ਆ ਜੀ ਇਹ।
ਕਰੋ ਦੋਸਤੋ ਚੈੱਕ, ਇਹਦੀ ਮਾਂ ਦੀ ਆਪਣੇ ਚੈਨਲ ਤੇ ਵੀਡੀਓ ਪਾਈ ਹੋਈ ਆ, ਜਿਹੜੀ ਜਿਹਨੇ 18 ਸੂਏ ਦਿੱਤੇ ਸੀਗੇ। ਤੇ ਦੇਖ ਸਕਦੇ ਹੋ, ਉਹ ਪੱਠ ਤਾਂ ਮੈਨੂੰ ਲੱਗਦਾ ਉਮਰ ਦੇ ਹਿਸਾਬ ਨਾਲ ਗੁਜ਼ਰ ਗਈ, ਤੇ ਆਹ ਉਹਦਾ ਹੀ ਰਵਾ ਜਿਹੜਾ ਚੱਲਦਾ ਆਉਂਦਾ। ਦੇਖੋ ਕੰਨ, ਮੂੰਹ ਸਿਰ। ਤੇ ਹੁਣ ਇਹਨੇ ਹਜੇ ਪਹਿਲਾ ਸੂਆ ਹੀ ਦੇਣਾ ਹੈ?
ਹਾਂ ਜੀ।
ਪਹਿਲਾ ਸੂਆ ਹੀ ਦੇਣਾ। ਤੇ ਦੇਖੋ ਕਿ ਆਹ ਦੁੱਧ ਹੁਣ ਇਹਦੇ ਲੇਵਾ ਜਿਹਾ ਝੋਲਾ ਲੱਗਿਆ ਹੋਇਆ।
ਇਹ ਪਹਿਲਾ ਸੂਆ ਦਿੱਤਾ ਹੋਇਆ ਜੀ ਇਹਦਾ।
ਠੀਕ ਆ, ਫਿਰ ਐਂ ਦੱਸ ਕੇ ਨਾ, ਪਹਿਲਾ ਸੂਆ ਦਿੱਤਾ ਹੋਇਆ, ਕਿੰਨਾ ਦੁੱਧ ਕੱਢਿਆ ਇਹਨੇ ਮੱਲ?
ਇਹਨੇ ਕੱਢਤਾ ਜੀ 4 ਲੀਟਰ।
4 ਲੀਟਰ ਭਾਈ। ਦੇਖੋ ਜੀ, 4 ਲੀਟਰ ਇਹਨੇ ਦੁੱਧ ਕੱਢਿਆ। ਬਹੁਤ ਹੀ ਸੋਹਣੀ ਪੱਠ ਆ। ਹੁਣ ਇਹ ਦੂਜੇ ਸੂਏ ਨੂੰ ਸੂਣ ਗੱਭਣ ਆ?
ਨਾ ਜੀ, ਗੱਭਣ ਕਰਾਈ ਨਹੀਂ ਹਲੇ।
ਠੀਕ ਆ, ਗੱਭਣ ਕਰਾਈ ਨਹੀਂ ਜੀ। 4 ਲੀਟਰ ਦੁੱਧ ਇਹ ਜਾਣੀ ਦੇ ਰਹੀ ਆ ਇਸ ਟਾਈਮ।
ਹਾਂ ਜੀ।
ਠੀਕ ਆ, ਬੱਚੇ ਕਿਹੜੇ ਨੇ ਮੱਲ ਇਹਦੇ?
ਦਿਖਾ ਦਿੰਦੇ ਆ ਜੀ ਬੱਚੇ।
ਠੀਕ ਹੈ ਜੀ, ਆ ਦੋ ਬੱਚੇ ਨੇ।
ਆਹ ਛੇਲਾ ਜੀ।
ਆਹ ਬੱਕਰਾ ਜਿਹੜਾ ਡੱਬਾ ਮੂੰਹ ਵਾਲਾ ਹੈ?
ਹਾਂ ਜੀ, ਆਹ ਛੇਲੀ ਆ।
ਆਹ ਸੇਲੀ ਆ। ਠੀਕ ਆ, ਦੇਖੋ ਜੀ, ਰਿਜ਼ਲਟ ਚੈੱਕ ਕਰੋ, ਬਹੁਤ ਹੀ ਸੋਹਣੀ ਆ ਬੀਟਲ ਬੱਕਰੀਆਂ, ਦੋ ਹੀ ਬੱਚੇ। ਤੇ ਹੋਰ ਮੰਨ ਲਾ ਆਪਣੀ ਕਿਹੜੀ ਪੂਰੀ ਜ਼ਬਰਦਸਤ ਬੱਕਰੀ ਆ, ਕਰ ਦਿਖਾ ਤਾਂ।
ਦਿਖਾ ਦੇ।
ਇਹ ਕਿਵੇਂ ਆ ਗੁਰਸੇਵਕ ਸਿੰਘ?
ਇਹ ਦੂਏ ਸੂਏ ਸੂਣਾ ਜੀ, 8 ਦੰਦ ਆ।
ਅੱਠ ਦੰਦ, ਦੂਜੇ ਸੂਏ ਸੂਣਾ ਪੱਠ ਨੇ।
ਹਾਂ ਜੀ।
ਪੱਠ ਦੀ ਲੰਬਾਈ ਲੰਬੂਈ, ਕੱਦ ਕੁੱਦ ਬਹੁਤ ਲੱਗਦਾ ਯਾਰ।
ਹਾਂ ਜੀ, ਉਹਦੀ ਉਹ ਭੈਣ ਆ ਜੀ ਇਹ।
ਉਹ ਪੱਠ ਦੀ?
ਹਾਂ ਜੀ।
ਆਹ ਪੱਠ ਦੀ ਭੈਣ ਆ ਇਹ?
ਹਾਂ ਜੀ।
ਠੀਕ ਆ, ਤੇ ਇਹਦੀ ਹਾਈਟ ਮਿਣੀ ਆ ਵੀ ਕਿੰਨੀ ਆ?
ਨਾ ਜੀ, ਮਿਣੀ ਨੀ ਗੀ।
ਇਹਦੀ ਹਾਈਟ ਨਹੀਂ ਆਣੀ ਮਿਣੀ।
ਨਾ ਜੀ।
ਤੇ ਇਹਨੇ ਦੂਜੇ ਸੂਏ ਸੂਣਾ?
ਹਾਂ ਜੀ।
ਕਰੋ ਜੀ ਦਰਸ਼ਨ, ਦੂਜੇ ਸੂਏ ਪੱਠ, ਲੰਬੀ ਲੰਬੀ ਬਹੁਤ ਵਧੀਆ। ਤੇ ਪਹਿਲੇ ਸੂਏ ਨੇ ਕਿੰਨਾ ਮੱਲ ਦੁੱਧ ਕੱਢਿਆ?
ਇਹਨੇ ਜੀ 2 ਕਿੱਲੋ ਕੱਢਿਆ ਵਾ ਜੀ।
ਪਹਿਲੇ ਸੂਏ। ਹੁਣ ਕਿੰਨੇ ਟਾਈਮ ਦੀ ਗੱਭਣ ਆ ਇਹ?
ਹੁਣ ਜੀ 3 ਕੁ ਮਹੀਨਿਆਂ ਦੀ ਆ।
3 ਮਹੀਨੇ ਦੀ ਗੱਭਣ ਆ ਜੀ। ਬਹੁਤ ਹੀ ਸੋਹਣੀ ਪੱਠ ਆ। ਹੋਰ ਵੀਰੇ ਕਿਹੜੀ ਆ?
ਕੜਕ ਕੇ ਬੋਲ, ਕੋਈ ਨਹੀਂ ਗਲਤ ਬੋਲੀ ਡਰ।
ਕਰੋ ਜੀ ਚੈੱਕ ਡੱਬੀ ਬੀਟਲ ਬੱਕਰੀ। ਇਹ ਕਿਵੇਂ ਆ ਵੀਰੇ, ਉਮਰ ਚ ਕਿਵੇਂ ਆ ਇਹ?
ਇਹ 8 ਦੰਦ ਆ ਜੀ ਫਰੈਸ਼।
ਅੱਠ ਦੰਦ ਆ ਜੀ। ਕਿਵੇਂ ਸੂਏ ਆ ਜੀ ਇਹ?
ਤੀਏ ਸੂਏ ਆ ਜੀ।
ਤੀਜੇ ਸੂਏ ਪੱਠ ਆ। ਕਰੋ ਥਣ ਲੇਵੇ ਦੇ ਦਰਸ਼ਨ, ਬਹੁਤ ਹੀ ਵਧੀਆ ਲੇਵਾ ਲੱਗਿਆ ਹੋਇਆ ਜੀ, ਮੁੱਠੀ ਮੁੱਠੀ ਦਾ ਥਣ।
ਦੇਖੋ, ਭਲਿਆਟ ਗਾਂ ਵਰਗਾ ਲੇਵਾ ਵੀਰੇ, ਕਰੋ ਦਰਸ਼ਨ। ਇਹ ਹੁਣ ਕਿਵੇਂ ਆਈ ਇਹ?
ਹੁਣ ਗੱਭਣ ਕਰਾਈ ਹੋਈ ਹੈ ਜੀ।
ਇਹ ਦੁੱਧ ਦਿੰਦੀ ਆ ਵੀਰੇ?
ਹਾਂ ਜੀ। ਹਾਂ ਜੀ, ਹੁਣ ਘੱਟ ਦਿੰਦੀ ਆ ਦੁੱਧ।
ਕਿੰਨਾ ਦੁੱਧ ਆ ਜੀ ਹੁਣ ਇਹਦੇ ਥੱਲੇ?
ਹੁਣ ਇਹਦੇ ਥੱਲੇ 1.5 ਕਿਲੋ ਹੈਗਾ ਜੀ।
1.5 ਕਿਲੋ ਦੁੱਧ ਆ। ਕਿੰਨੇ ਸਮੇਂ ਦੀ ਗੱਭਣ ਹੋ ਗਈ ਇਹ?
ਇਹ ਹੋਊ 2-2.5 ਮਹੀਨਿਆਂ ਦੀ।
2-2.5 ਮਹੀਨੇ ਦੀ ਗੱਭਣ। ਤੇ ਇਹਦੇ ਕਿੰਨੇ ਬੱਚੇ ਨੇ ਆਪਣੇ ਕੋਲੇ?
ਇਹਦੀ ਇੱਕ ਪੱਠ ਆ ਜੀ।
ਠੀਕ ਆ, ਹੋਰ?
ਇੱਕ ਪੱਠ ਹੀ ਹੈ ਜੀ।
ਕੱਲੀ? ਠੀਕ ਆ।
ਆਹ ਵਾ ਜੀ ਇਹਦੀ ਪੱਠ।
ਪੱਠ ਵੀ ਬਹੁਤ ਸੋਹਣੀ ਕੱਢੀ ਆ ਯਾਰ ਇਹਨੇ। ਇਹ ਕਿਵੇਂ ਆ ਮੂੰਹੋਂ ਜੀ?
ਇਹ ਛੇ ਦੰਦ ਆ ਜੀ।
ਛੇ ਦੰਦ ਪੱਠ। ਤੇ ਪਹਿਲੇ ਸੂਏ ਸੂਈ ਆ।
ਪਲੂਣੇ ਸੂਈ ਆ। ਹਾਂ ਜੀ।
ਇਹਦੀ ਹਾਈਟ ਮਿਣੀ ਆ?
ਨਾ ਜੀ।
ਤੇ ਇਹਨੇ ਕਿੰਨਾ ਦੁੱਧ ਕੱਢਦੀ ਆ ਹੁਣ?
ਇਹ ਤਾਂ ਬੱਚੇ ਚੁੰਗਦੇ ਨੇ ਜੀ।
ਠੀਕ ਆ, ਯਾਨੀ ਬੱਚੇ ਹੀ ਪਾਲਦੇ ਹੋ, ਮਿਣਤੀ ਗਿਣਤੀ ਨਹੀਂ ਕੀਤੀ।
ਹਾਂ ਜੀ।
ਕਰੋ ਜੀ ਚੈੱਕ। ਇਹਨਾਂ ਵਿੱਚੋਂ ਕੋਈ ਜਿਵੇਂ ਕੋਈ ਵੀਰ ਨੇ ਆਪਣਾ ਫਾਰਮ ਪਾਉਣ ਨੂੰ ਕੋਈ ਬੱਚੇ ਲੈਣੇ ਹੋਣ, ਕੋਈ ਸ਼ੌਂਕ ਪੂਰਾ ਕਰਨਾ ਹੋਵੇ ਤਾਂ ਕੋਈ ਪਸ਼ੂ ਸੇਲ ਕਰੋਗੇ ਕਿ ਨਹੀਂ?
ਦੇ ਦਾਂਗੇ ਜੀ। ਦੇ ਦਾਂਗੇ ਜੀ, ਕਿਸੇ ਨੇ ਸ਼ੌਂਕ ਪੂਰਾ ਕਰਨਾ ਦੇ ਦਾਂਗੇ।
ਠੀਕ ਆ।
ਹਾਂ ਜੀ।
ਤੇ ਜਿਵੇਂ ਕੋਈ ਚੰਗੇ ਪੈਸੇ ਭਰੂ ਫਾਰਮ ਵਾਲਾ?
ਹਾਂ ਜੀ।
ਠੀਕ ਆ। ਇਹ ਜਾਣੀ ਤੁਸੀਂ ਕਿੰਨੇ ਚਿਰ ਤੋਂ ਆ ਜਿਹੜਾ ਇਹ ਬੱਕਰੀਆਂ ਦਾ ਕਿੰਨੇ ਸਾਲਾਂ ਤੋਂ ਕੰਮ ਕਰਦੇ ਆਉਂਦੇ ਹੋ? ਫਿਰ ਪਤਾ ਲੱਗਣਾ ਚਾਹੀਦਾ ਵੀ ਤੁਹਾਡੀ ਪੁਰਾਣੀ ਨਸਲ ਆ ਇਹ ਸਾਂਭੀ ਹੋਈ ਕਿ ਤੁਸੀਂ ਜਿਵੇਂ ਮੁੰਡੇ, ਅਗਲਾ ਕਹਿੰਦਾ ਵੀ ਨਵੇਂ ਮੁੰਡੇ ਨੇ ਕਿ ਹੁਣੇ ਇਹਨਾਂ ਨੇ ਆਲੇ ਦੁਆਲਿਓਂ ਇਕੱਠੀਆਂ ਕਰਕੇ ਬੱਕਰੀਆਂ ਵੀ ਹੁਣੀ ਕੈਮਰੇ ਸਾਹਮਣੇ ਕਰਤੀਆਂ।
ਹਾਂ ਜੀ।
ਇਹਦੇ ਬਾਰੇ ਮਾੜਾ ਜਿਹਾ ਸਾਨੂੰ ਚਾਨਣ ਪਾਓ ਵੀ ਇਹ ਤੁਹਾਡੀ ਕਿੰਨੀ ਕੁ ਪੁਰਾਣੀ, ਕਿੰਨਾ ਕੁ ਤੁਹਾਡਾ ਇਹੀ ਜੱਦੀ ਕੰਮ ਆ, ਕਿੰਨੇ ਕੁ ਚਿਰ ਤੋਂ ਕਰਦੇ ਹੋ
ਇਹ ਤੀਜੀ ਪੀੜ੍ਹੀ ਮੇਰੀ ਹੈ ਜੀ ਹੁਣ।
ਇਹ ਬੱਕਰੀਆਂ ਦੇ ਵਿੱਚ?
ਹਾਂ ਜੀ।
ਠੀਕ ਆ।
ਪਹਿਲਾਂ ਮੇਰਾ ਦਾਦਾ ਚਾਰਦਾ ਸੀਗਾ, ਫਿਰ ਮੇਰਾ ਡੈਡੀ ਚਾਰਦਾ ਸੀ, ਹੁਣ ਮੈਂ ਆ ਜੀ।
ਠੀਕ ਆ। ਠੀਕ ਆ।
ਹਾਂ ਜੀ।
ਠੀਕ ਆ ਜੀ। ਇੱਧਰ ਬਾਈ ਇਹਨਾਂ ਦੇ ਡੈਡੀ ਸਾਹਿਬ ਨੇ ਜੀ, ਤੇ ਹੁਣ ਤੇਰੇ ਨਾਲ ਤੇਰਾ ਡੈਡੀ ਤੇ ਤੂੰ ਤੇ ਤੇਰਾ ਜਿਹੜਾ ਭਾਈ ਆ, ਇਹ ਤਿੰਨੇ ਜਾਣੇ, ਇੱਕ ਚਾਚਾ ਜੀ ਤੇਰਾ ਜਿਹੜਾ ਦੁਬਈ 'ਚ ਰਹਿੰਦੇ ਨੇ ਜੀ, ਤੇ ਉਹਨਾਂ ਦਾ ਵੀ ਪੂਰਾ ਸਹਿਯੋਗ ਆ ਨਾਲ ਇਹਨਾਂ ਦੇ ਬੱਕਰੀਆਂ ਦਾ, ਤੇ ਸਾਥ ਆ ਪੂਰਾ ਮੁੰਡਿਆਂ ਨੂੰ, ਤੇ ਸਿਰੇ ਤੋਂ ਸਿਰੇ ਬੱਕਰੀ ਆ ਜਿਹੜੀ ਰੱਖਦੇ ਨੇ।
ਹਾਂ ਜੀ। ਹਾਂ ਜੀ।
ਥੋੜਾ ਜਿਹਾ ਗੁਰਸੇਵਕ ਸਿੰਘ ਅੱਜ ਢਿੱਲਾ, ਬੁਖਾਰ ਹੋ ਗਿਆ ਤੀ, ਦਵਾਈ ਲੈ ਕੇ ਆਇਆ। ਵੀਡੀਓ ਤਾਂ ਆਪਾਂ ਕਰਨੀ ਨਹੀਂ ਤੀ, ਪਰ ਆਪਾਂ ਨੂੰ ਫਿਰ ਵੀ ਕਰਨੀ ਪਈ ਕਿਉਂਕਿ ਥੋੜਾ ਜਿਹਾ ਹੌਲੀ ਬੋਲ ਰਿਹਾ। ਇਹ ਗੁਰਸੇਵਕ ਸਿੰਘ ਕਿਵੇਂ ਆ ਪੱਠ?
ਇਹ ਖੀਰੀ ਆ ਜੀ ਪੱਠ ਇਹ।
ਮੂੰਹੋਂ?
ਹਾਂ ਜੀ।
ਇਹਦੀ ਉਮਰ ਕਿੰਨੀ ਹੋ ਗਈ ਤੇਰੇ ਹਿਸਾਬ ਨਾਲ?
ਹੁਣ ਤੋੜੇ ਨੇ ਦੰਦ ਇਹਨੇ।
ਇਹਦਾ ਦੁੱਗੀ ਹੋ ਗਈ ਹੈ ਨਾ?
ਹੁਣ ਤੋੜੇ ਨੇ।
ਤਾਂ ਦੇਖਿਆ ਨਹੀਂ ਹੋਣਾ ਪਹਿਲਾਂ।
ਹਾਂ ਜੀ, ਹੁਣੇ ਤੋੜੇ ਨੇ ਦੰਦ।
ਠੀਕ ਆ। ਤੇ ਇਹ ਕ੍ਰਾਸ ਤਾਂ ਨਹੀਂ ਕਰਾਈ ਮੱਲ?
ਨਾ ਨਾ ਜੀ।
ਤੇ ਇਹਦਾ ਕੰਨ ਕੁੰਨ ਦੀ ਮਿਣਤੀ ਗਿਣਤੀ ਕੀਤੀ ਆ ਕਦੇ?
ਨਾ ਜੀ।
ਕੰਨ ਕੁੰਨ ਬਹੁਤ ਸੋਹਣਾ ਲੱਗਿਆ ਆ, ਨੱਕ ਨੁੱਕ। ਤੇ ਇਹ ਕ੍ਰਾਸ ਨਹੀਂ ਕਰਾਈ ਹੈਗੀ ਆਪਾਂ, ਹਨਾ?
ਹਾਂ ਜੀ, ਇਹ ਦੋ ਭੈਣਾਂ ਨੇ ਜੀ।
ਠੀਕ ਆ। ਇਹ ਕਿਹੜੀ ਬੱਕਰੀ ਦੀਆਂ ਨੇ ਇਹ ਛੋਟੂ?
ਉਹ ਬੱਕਰੀ ਵੇਚਤੀ ਦੀ ਜੀ, ਸੇਲ ਕਰਤੀ ਦੀ।
ਠੀਕ ਆ, ਜਿਹਦੀਆਂ ਇਹ ਪੱਠਾਂ ਨੇ।
ਹਾਂ ਜੀ।
ਠੀਕ ਆ। ਜਿਵੇਂ ਵਿੱਚ ਹੁਣ ਆਹ ਦੋ ਭੇਡੀਆਂ ਕੀ ਰੱਖੇ ਨੇ, ਲੇਲੇ ਨੇ, ਕੀ ਨੇ ਇਹ?
ਇਹ ਲੇਲਾ ਲੇਲੀ ਹੈ ਜੀ।
ਇਹ ਵੀ ਨਾਲ ਜਿਵੇਂ ਹੁਣ ਕੰਮ ਇਹਨਾਂ ਦਾ ਵੀ ਠੀਕ ਆ।
ਹਾਂ ਜੀ। ਇਹ ਹੁਣੇ ਹੁਣ ਕੇ ਤੋਰਿਆ ਜੀ ਇਹ।
ਠੀਕ ਆ, ਜੇ ਦੇਖਦੇ ਹੋ ਤੇ ਸਿੱਖਦੇ ਹੋ ਵੀ ਜੇ ਵਾਧਾ ਕਰੂ ਫਿਰ ਆਪਾਂ ਹੋਰ ਕਰ ਲਾਂਗੇ।
ਹਾਂ ਜੀ। ਹਾਂ ਜੀ।
ਠੀਕ ਆ। ਕੋਈ ਹੋਰ ਤੇਰੀ ਬੱਬੇ ਕੋਈ ਪੱਠ ਮੇਮਣਾ ਵੇਚਣ ਵਾਲਾ ਹੋਵੇ, ਕਿਸੇ ਵੀਰ ਨੇ ਫਾਰਮ ਖਾਤਰ ਲੈਣਾ ਹੋਵੇ, ਕੋਈ ਹੈਗਾ?
ਹਾਲੇ ਤਾਂ ਜੀ ਕੋਈ ਨਹੀਂ, ਜੇ ਕੋਈ ਆ ਗਿਆ ਤਾਂ ਦੇ ਵੀ ਦੇਵਾਂਗੇ, ਕੋਈ ਨਹੀਂ।
ਠੀਕ ਆ, ਆਪਾਂ ਕਹਿ ਦੱਸ ਦਿੰਦੇ ਆ। ਹਾਂਜੀ ਬਾਈ ਜੀ, ਕਿਸੇ ਵੀ ਵੀਰ ਨੂੰ ਇਹਨਾਂ ਵਿੱਚੋਂ, ਵੈਸੇ ਤਾਂ ਕੋਈ ਵੀ ਬੱਕਰੀ ਬਾਈ ਹੁਣਾਂ ਦੀ ਵਿਕਾਊ ਨਹੀਂ ਹੈਗੀ ਜੀ।
ਹਾਂ ਜੀ।
ਕਈ ਵਾਰ ਬੰਦਾ ਰੇਟ ਭਰਨੇ ਵਾਲਾ ਹੁੰਦਾ, ਰੇਟ ਵਧੀਆ ਲਾਉਂਦਾ ਹੁੰਦਾ ਤੇ ਫਾਰਮ ਖਾਤਰ ਉਹਨੇ ਵਧੀਆ ਬਰੀਡ ਲੈਣੀ ਹੁੰਦੀ ਆ, ਪਰ ਠੱਗੀ ਤੋਂ ਬਚੋ ਤੇ ਰੇਟ ਭਰੋ ਤੇ ਬਰੀਡ ਲੈ ਕੇ ਜਾਓ। ਪਰ ਵੈਸੇ ਵੀਰ ਹੁਣੀ ਵੇਚਦੇ ਨਹੀਂ, ਕਿਸੇ ਨੇ ਵੀ ਸ਼ੌਂਕ ਪੂਰਾ ਕਰਨਾ ਹੋਵੇ ਉਹ ਵੀਰ ਹੁਣੀ ਸ਼ੌਂਕ ਤੁਹਾਡਾ ਪੂਰਾ ਵੀ ਕਰ ਦੇਣਗੇ। ਤੇ ਕਰੋ ਚੈੱਕ ਵੀਰ ਉਹਨਾਂ ਦੀਆਂ ਬੱਕਰੀਆਂ। ਗੁਰਸੇਵਕ ਤੋਂ ਜਿਹੜਾ ਗੁਰਸੇਵਕ ਦਾ ਨੰਬਰ ਆ, ਆਪਾਂ ਉਹ ਤੁਹਾਨੂੰ ਲੈ ਕੇ ਦਵਾਂਗੇ। ਕਿਸੇ ਵੀ ਵੀਰ ਨੇ ਕੋਈ ਬੱਕਰੀਆਂ ਪ੍ਰਤੀ ਜਾਣਕਾਰੀ ਲੈਣੀ ਹੋਵੇ, ਕੋਈ ਇਹਦੇ ਜਿਹੜਾ ਦਾਦਾ ਉਹਨੂੰ ਸਾਰੀ ਨੌਲੇਜ ਆ, ਉਹ ਸਾਰਾ ਕੁਝ ਦੱਸ ਦੂ। ਤੇ ਇਹਨੂੰ ਫੋਨ ਕਰਕੇ ਕੋਈ ਆਪਣੇ ਫਾਰਮ ਬਾਰੇ, ਕੋਈ ਬੱਕਰੀਆਂ ਪ੍ਰਤੀ ਕੋਈ ਵੀ ਨੌਲੇਜ ਲੈਣੀ ਹੋਵੇ ਤਾਂ ਗੁਰਸੇਵਕ ਸਿੰਘ ਉਹਨਾਂ ਤੋਂ ਲੈ ਸਕਦਾ। ਗੁਰਸੇਵਕ ਸਿੰਘ, ਆਪਣਾ ਨੰਬਰ ਕਿੰਨਾ ਜੀ?
98727 91092।
ਹਾਂਜੀ, ਇੱਕ ਵਾਰ ਫੇਰ ਦੱਸ ਦਿਓ ਜੀ।
98727 91092।
ਠੀਕ ਆ ਜੀ ਗੁਰਸੇਵਕ ਸਿੰਘ।
ਹਾਂ ਜੀ।
ਹਾਂਜੀ, ਇਹ ਸੀਗੀਆਂ ਗੁਰਸੇਵਕ ਸਿੰਘ ਦੀਆਂ ਬੱਕਰੀਆਂ। ਆਪਣਾ ਚੈਨਲ ਹੈਗਾ ਤਰਨਦੀਪ ਫਾਰਮਿੰਗ YouTube channel ਤੇ ਫੇਸਬੁੱਕ ਤੇ ਆਪਣਾ ਪੇਜ ਆ ਜੀ, ਤੇ ਆਪਣੇ ਚੈਨਲ ਨੂੰ ਜ਼ਰੂਰ ਸਬਸਕ੍ਰਾਈਬ ਕਰਿਆ ਕਰੋ।
ਇੰਸਟਾਗ੍ਰਾਮ ਦੀ ਆਈਡੀ।
ਤੇ ਆਪਾਂ ਤੁਹਾਨੂੰ ਮਿਲਦੇ ਆ ਕੋਈ ਹੋਰ ਅਗਲੀ ਵੀਡੀਓ 'ਚ। ਤਦ ਤੱਕ ਲਈ ਸਾਰੇ ਵੀਰਾਂ ਨੂੰ ਸਾਡੇ ਵੱਲੋਂ ਪਿਆਰ ਭਰੀ ਸਤਿ ਸ੍ਰੀ ਅਕਾਲ ਜੀ।